ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਭੁਪਿੰਦਰ ਸਿੰਘ। ਗੱਲ ਇਦਾਂ ਜੀ ਕਿ ਮਸਲਾ ਬੜਾ ਗੰਭੀਰ ਹੋ ਗਿਆ ਹੈ ਕਿਸਾਨੀ ਵਾਲਾ, ਕਿ ਕਿਸਾਨੀ ਦੇ ਸਬੰਧ ਵਿੱਚ ਕੱਲ ਸੀਐਮ ਸਾਹਿਬ ਨੇ ਪਰਸੋਂ ਬੁਲਾਇਆ ਕਿਸਾਨਾਂ ਨੂੰ। ਕਿਸਾਨਾਂ ਦੇ ਵਿੱਚੋਂ ਇਦਾਂ ਹੈ ਕਿ ਅਸੀਂ ਸਾਰੇ ਕਿਸਾਨ ਪਰਿਵਾਰ ਦੇ ਨਾਲ ਰਿਲੇਟਡ ਹਾਂ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਮੇਨ ਸਾਡਾ ਜਿਹੜਾ ਕਿੱਤਾ ਉਹ ਕਿਸਾਨੀ ਹੈ। ਤੇ ਜੇ ਕਿਸਾਨ ਅੰਨ ਪੈਦਾ ਕਰੇਗਾ ਤੇ ਰੋਟੀ ਅਸੀਂ ਖਾਵਾਂਗੇ, ਨਹੀਂ ਤੇ ਰੋਟੀ ਸਾਰੇ ਕਿੱਥੋਂ ਖਾਵਾਂਗੇ? ਸੋ ਇਸ ਸਬੰਧ ਵਿੱਚ ਜਦੋਂ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਅਸੀਂ ਪ੍ਰੋਟੈਸਟ ਕਰਾਂਗੇ, ਕਿਉਂਕਿ ਸੰਵਿਧਾਨ ਦੀ ਆਰਟੀਕਲ 19 ਮੁਤਾਬਕ ਅਸੀਂ ਪ੍ਰੋਟੈਸਟ ਕਰਨ ਦੇ ਹੱਕਦਾਰ ਹੈਗੇ ਹਾਂ। ਪ੍ਰੋਟੈਸਟ ਦਾ ਸੁਣ ਕੇ ਸੀਐਮ ਸਾਹਿਬ ਨੇ ਮੀਟਿੰਗ ਰੱਖ ਲਈ ਕਿਸਾਨਾਂ ਨਾਲ। ਮੀਟਿੰਗ ਦੇ ਵਿੱਚ ਫਿਰ ਇਹ ਫਾਈਨਲ ਡਿਸੀਜਨ ਨਹੀਂ ਕੋਈ ਦੇ ਸਕੇ। ਬਹਿਸ ਬਸਈਆ ਹੋ ਕੇ ਪਹਿਲਾਂ ਇਹਨਾਂ ਨੂੰ ਬੁਲਾ ਲਿਆ ਜੀ, ਤੁਹਾਨੂੰ ਐਮਐਸਪੀ ਦੀ ਗੱਲ ਕਰਾਂਗੇ, ਐਮਐਸਪੀ ਦੀ ਗੱਲ ਕਰਾਂਗੇ। ਮੁੜ ਕੇ ਬੁਲਾਉਣ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਵਿੱਚੋਂ ਹੀ ਉੱਠ ਕੇ ਚਲੇ ਗਏ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਦੇ, ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਮੀਟਿੰਗ 'ਚ ਬੁਲਾਉਣੀ ਕਾਹਤੋਂ ਸੀ, ਜੇ ਤੁਸੀਂ ਫੈਸਲਾ ਹੀ ਨਹੀਂ ਦੇ ਸਕਦੇ ਸੀ ਤਾਂ ਮੀਟਿੰਗ ਬੁਲਾਉਣ ਦਾ ਐਡਾ ਕੱਲ ਵੀ ਕੰਮ ਕਿਹੜਾ ਸੀ? ਫਿਰ ਮੀਟਿੰਗ ਤੋਂ ਵਿੱਚੋਂ ਤੁਸੀਂ ਉੱਠ ਕੇ ਚਲੇ ਗਏ। ਉੱਠ ਕੇ ਜਾਣ ਤੋਂ ਬਾਅਦ ਤੁਸੀਂ ਕਿਹਾ ਜੀ ਅਸੀਂ ਮੀਟਿੰਗ ਤੋਂ ਉੱਠ ਗਏ ਹਾਂ ਜੀ, ਇਹ ਕਹਿੰਦੇ ਧਰਨਾ ਕਰਨਾ। ਉਹ ਧਰਨਾ ਤੇ ਪ੍ਰੋਟੈਸਟ ਦੇ ਬਾਅਦ ਦੀ ਗੱਲ, ਜੇ ਤੁਸੀਂ ਸਾਡਾ ਫੈਸਲਾ ਹੀ ਕਰ ਦਿੰਦੇ ਹੋ, ਸਾਨੂੰ ਡਿਸੀਜਨ ਦੇ ਦਿੰਦੇ ਹੋ, ਅਸੀਂ ਧਰਨਿਆਂ ਚੋਂ ਕੀ ਲੈਣਾ? ਉੱਠ ਕੇ ਚਲੇ ਗਏ। ਉੱਠ ਕੇ ਜਾਣ ਤੋਂ ਬਾਅਦ ਜੀ ਫੋਰਸ ਨੂੰ ਵਕਤ ਪਾਤਾ ਜੀ, ਇੱਧਰ ਫੋਰਸ ਲਾਤੀ, ਉੱਧਰ ਫੋਰਸ ਲਾਤੀ, ਐਡਾ ਤਕੜਾ ਕਰਤਾ ਕਿ ਸਾਰਿਆਂ ਨੂੰ, ਕਿਸਾਨਾਂ ਨੂੰ, ਵਿੱਚੇ ਜਿੰਨੇ ਕੋ ਲੀਡਰ ਕੋ ਬੋਲਣ ਵਾਲੇ, ਵਿੱਚੇ ਮੈਂ ਵੀ ਉਹਨਾਂ ਸਾਰਿਆਂ ਨੂੰ ਘਰੇ ਬੌਂਡ ਕਰ ਦਿੱਤਾ। ਮੁੱਖ ਮੰਤਰੀ ਸਾਹਿਬ, ਇਦਾਂ ਹੱਲ ਨਹੀਂ ਹੋਣਾ ਘਰੇ ਬੌਂਡ ਕਰਿਆ। ਤੁਸੀਂ ਦੇਖੋ ਵੀ ਜੇ ਹੁਣ ਆਪਾਂ ਕਹੀਏ ਵੀ ਇੰਨਾ ਕਰਤਾ ਹੈ, ਕੇਜਰੀਵਾਲ ਸਾਹਿਬ ਨੂੰ ਤੁਸੀਂ ਇੰਨੀ ਫੋਰਸ ਦੇ ਦਿੱਤੀ, ਠੀਕ ਹੈ ਤੁਹਾਡਾ ਲੀਡਰ ਹੈ, ਕੋਈ ਗੱਲ ਨਹੀਂ ਦੇ ਦਿਓ, ਅਸੀਂ ਨਹੀਂ ਕੋਈ ਇਹਦੇ ਬਾਰੇ ਇਤਰਾਜ਼ ਕਰਦੇ, ਪਰ ਸਾਡੇ ਕਿਸਾਨਾਂ ਨਾਲ ਇੰਨੀ ਵੀ ਬਦਸਲੂਕੀ ਨਾ ਕਰੋ। ਤੁਸੀਂ ਵੀ ਇਸੇ ਪਰਿਵਾਰਾਂ ਚੋਂ ਗਏ ਹੋ, ਤੁਸੀਂ ਵੀ ਕਿਸਾਨੀ ਪਰਿਵਾਰ ਦੇ ਵਿੱਚੋਂ, ਤੁਸੀਂ ਕੋਈ ਹੋਰ ਕਿਸੇ ਪਾਸੇ ਨਹੀਂ ਹੈਗੇ। ਬਹੁਤ ਮਾੜੀ ਗੱਲ ਹੈ। ਅਸੀਂ ਇਸ ਬਾਰੇ ਸਖਤ ਵਿਰੋਧ ਕਰਦੇ ਹਾਂ ਔਰ ਸੀਐਮ ਸਾਹਿਬ ਨੂੰ ਦੁਬਾਰਾ ਫਿਰ ਕਹਿੰਦੇ ਹਾਂ ਕਿ ਇਹਦੇ ਬਾਰੇ ਧਿਆਨ ਦਿੱਤਾ ਜਾਏ, ਗੌਰ ਫਰਮਾਈ ਜਾਵੇ। ਔਰ ਦੂਜਾ ਜਿਹੜਾ ਸੀਐਮ ਸਾਹਿਬ ਨੇ ਵਧੀਆ ਕੰਮ ਕੀਤਾ ਕਿ ਜਿਹੜਾ ਆ ਤਹਿਸੀਲਦਾਰਾਂ ਨੂੰ ਬਦਲ ਕੇ ਰੈਵਨਿਊ ਡਿਪਾਰਟਮੈਂਟ ਨੂੰ, ਜੇ ਕਿਉਂਕਿ ਇਹਨਾਂ ਦੇ ਕੋਲ ਬਦਲ ਕੇ ਤਹਿਸੀਲਦਾਰਾਂ ਨੂੰ ਜਿਹੜਾ ਇੱਥੋਂ 250-250 ਕਿਲੋਮੀਟਰ ਦੂਰ ਆਇਆ, ਬਹੁਤ ਵਧੀਆ ਕੀਤਾ, ਕਿਉਂਕਿ ਜੇ ਨੈਕਸਸ ਟੁੱਟੇਗਾ ਤੇ ਕਰਪਸ਼ਨ ਬੰਦ ਹੋਏਗੀ। ਪਰ ਫਿਰ ਵੀ ਇਸ ਕਰਪਸ਼ਨ ਨੂੰ ਬੰਦ ਕਰਨ ਵਾਸਤੇ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਇਹਦੇ ਉੱਤੇ ਇੱਕ ਵੱਖਰੀ ਕਮੇਟੀ ਬਣਾ ਕੇ ਜਿਹੜੀ ਇਹਨਾਂ ਦੀ ਰਾਖੀ ਕਰੇ ਉਹ ਲਾਈ ਜਾਵੇ। ਜੇ ਉਹ ਕਮੇਟੀ ਇਹ ਤੇ ਗੌਰ ਕਰੇਗੀ, ਇਹਨਾਂ ਦਾ ਧਿਆਨ ਰੱਖੇਗੀ ਤੇ ਨੈਚੁਰਲੀ ਗੱਲ ਹੈ ਵੀ ਕਰਪਸ਼ਨ ਬੰਦ ਹੋਏਗੀ। ਸੋ ਇਹ ਬਹੁਤ ਸ਼ਲਾਘਾਯੋਗ ਕਦਮ ਹੈ ਸੀਐਮ ਸਾਹਿਬ ਦਾ ਤੇ ਸੀਐਮ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਤੋਰਿਆ। ਔਰ ਮੈਂ ਇਹ ਗੱਲ ਕਹਿਣਾ ਕਿ ਇਹਨਾਂ ਦੇ ਨਾਲ ਜਿਹੜੇ ਲੱਗੇ ਹੋਣ ਨਾ ਪਟਵਾਰੀ, ਜੇ ਉਹਨੂੰ 250 ਕਿਲੋਮੀਟਰ, ਜੇ ਮੰਨ ਲਓ ਆਪਾਂ ਜਲੰਧਰ ਤੋਂ ਕਹਿ ਦਈਏ ਵੀ 250 ਕਿਲੋਮੀਟਰ ਅੰਦਰੋਂ ਬੰਗੇ ਵੱਲ ਇੱਧਰ ਨੂੰ ਭੇਜਿਆ, ਫਾਜ਼ਿਲਕਾ ਅਬੋਹਰ ਵੱਲ ਭੇਜਿਆ ਤੇ ਜਿਹੜੇ ਉਹਦੇ ਨਾਲ ਦੇ ਲੱਗੇ ਪਟਵਾਰੀ, ਉਹ ਇੱਧਰਲੇ ਪਾਸੇ ਜਾਣ, ਪਠਾਨਕੋਟ ਵਾਲੇ ਪਾਸੇ ਨੂੰ, ਇੱਧਰ ਨੂੰ ਗਾਂਹ ਨੂੰ, ਉਹ ਘੱਟ ਤੋਂ ਘੱਟ ਇੱਧਰ ਤੋਂ ਹੋ ਜਾਏ। ਜੇ ਉਹ ਮਗਰ ਹੀ ਉਹ ਚਲੇ ਗਏ, ਫਿਰ ਤੇ ਗੱਲ ਉੱਥੇ ਹੀ ਰਹਿ ਗਈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਸੀਐਮ ਸਾਹਿਬ ਦਾ ਇਸ ਗੱਲ ਦਾ ਵੀ ਸਵਾਗਤ ਕਰਦੇ ਆ, ਪਰ ਜਿਹੜਾ ਕਿਸਾਨਾਂ ਨਾਲ ਕੀਤੀ ਉਹ ਮਾੜੀ ਹੋਈ, ਉਹਦਾ ਵੀ ਜ਼ਰੂਰ ਧਿਆਨ ਦਿਓ ਸੀਐਮ ਸਾਹਿਬ, ਇਦਾਂ ਨਹੀਂ ਗੱਲ ਬਣਨੀ। ਤੁਸੀਂ ਪੰਜਾਬ ਦੇ ਇਸ ਵੇਲੇ ਮਾਲਕ ਹੋ, ਕਿਉਂਕਿ ਜਨਤਾ ਨੇ ਤੁਹਾਨੂੰ ਪੰਜਾਬ ਦੇ ਵਧੀਆ ਨੁਮਾਇੰਦੇ ਚੁਣ ਕੇ ਭੇਜਿਆ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਸਰਕਾਰ ਬਣੀ ਹੈ ਔਰ ਪਹਿਲੀ ਵਾਰੀ ਪੰਜਾਬ ਦੇ ਵਿੱਚ 93 ਸੀਟਾਂ ਜਿੱਤ ਕੇ ਸਰਕਾਰ ਬਣੀ ਹੈ। ਅੱਜ ਤੱਕ ਜਦੋਂ ਤੱਕ ਦੀ ਅਸੀਂ ਹੋਸ਼ ਸੰਭਾਲੀ, ਅਸੀਂ ਇੰਨੀਆਂ ਸੀਟਾਂ ਜਿੱਤ ਕੇ ਸਰਕਾਰ ਬਣੀ ਦੇਖੀ। ਇਹਦਾ ਮਤਲਬ ਤੁਹਾਨੂੰ ਬਦਲਾਅ ਚਾਹੁੰਦੀ ਸੀ ਸਰਕਾਰ, ਜਨਤਾ ਬਦਲਾਅ ਚਾਹੁੰਦੀ ਸੀ ਕਿ ਬਦਲਾਅ ਕੀਤਾ ਜਾਵੇ, ਬਦਲਾਅ ਲਿਆਂਦਾ ਜਾਵੇ, ਪੰਜਾਬ ਦਾ ਸਰਕਾਰ ਸੁਧਾਰ ਹੋਏਗਾ, ਪੰਜਾਬ ਦੀ ਸੁਣਵਾਈ ਹੋਏਗੀ, ਜਨਤਾ ਧੱਕੇ ਨਾ ਖਾਏਗੀ, ਜਨਤਾ ਦੀ ਸੁਣਵਾਈ ਹੋਏਗੀ। ਔਰ ਅਸੀਂ ਕਹਿੰਦੇ ਹਾਂ ਵੀ ਕੋਈ ਨਹੀਂ, ਜਿਹੜਾ ਟਾਈਮ ਲੰਘ ਗਿਆ, ਹੁਣ ਹੀ ਇਸ ਦੇ ਵਿੱਚ ਹੱਲ ਹੋ ਜਾਵੇ ਤਾਂ ਵੀ ਕੋਈ ਗੱਲ ਨਹੀਂ। ਮੁੱਖ ਮੰਤਰੀ ਸਾਹਿਬ, ਜੇ ਅਸੀਂ ਚਿੱਠੀ ਦਿੰਦੇ ਹਾਂ ਤੁਹਾਨੂੰ, ਲਿਖ ਕੇ ਭੇਜਦੇ ਮਿਲਣ ਵਾਸਤੇ, ਸਾਨੂੰ ਵੀ ਟਾਈਮ ਦਿੱਤਾ ਕਰੋ। ਜੇ ਜਨਤਾ ਤੁਹਾਨੂੰ ਚਿੱਠੀ ਭੇਜਦੀ ਉਹਦਾ ਟਾਈਮ ਦਿੱਤਾ ਜਾਏ। ਸੋ ਧੰਨਵਾਦ ਜੀ ਸਾਰਿਆਂ ਦਾ, ਇਸ ਤੇ ਗੌਰ ਫਰਮਾਈ ਜਾਏ ਸਾਰੇ, ਇਸ ਨੂੰ ਧਿਆਨ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।